ਜਿਵੇਂ ਕਿ ਹਰ ਸੈਲੈਬ੍ਰਿਟੀ, ਹਰ ਵੱਡਾ ਅਦਾਰਾ ਸਪੋਰਟ ਕਰ ਰਿਹਾ ਪੰਜਾਬ ਦੀ ਔਰ ਵੱਡੇ ਵੱਡੇ ਸਟਾਰਸ ਨੇ ਬਹੁਤ ਸਮਾਨ ਭੇਜਿਆ ਜੋ ਰਿਕੁਆਇਰਮੈਂਟ ਸੀਗੀਆਂ, ਤੇ CT Group ਨੇ ਵੀ ਸੋਚਿਆ ਕਿ ਅਸੀਂ ਵੀ ਆਪਣਾ ਯੋਗਦਾਨ ਜਿੰਨਾ ਪੈ ਸਕਦਾ ਆਪਾਂ ਪਾਈਏ। ਫਿਰ ਅਸੀਂ ਕਲੈਕਟਿਵਲੀ ਇੱਕ ਫੰਡ ਰੇਜ਼ਰ ਇਵੈਂਟਸ ਆਊਟ ਕੀਤੇ ਨੇ, ਜਿਸ ਵਿੱਚ ਜਿੰਨੇ ਵੀ ਸੈਲੈਬ੍ਰਿਟੀਜ਼ ਤੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਇਵੈਂਟ ਕਰਾਂਗੇ, ਇੱਕ ਸ਼ੋਅ ਕਰਾਂਗੇ ਜਿਹਦੀ ਕਲੈਕਸ਼ਨ ਸਾਰੀ ਸਾਰੀ ਹੜ੍ਹ ਪੀੜਤਾਂ ਨੂੰ ਜਾਏਗੀ। ਸੋ ਅਸੀਂ ਉਹਨਾਂ ਨਾਲ we are joining hands with them ਔਰ ਸਭ ਤੋਂ ਵੱਡਾ ਔਰ ਪਹਿਲਾ ਇਵੈਂਟ ਸ਼੍ਰੀ Rajiv Thakur ਜੀ ਨਾਲ, ਜੋ ਕਿ ਬਹੁਤ ਵੱਡੇ ਸਟੈਂਡ ਅਪ ਕਾਮੇਡੀਅਨ ਨੇ ਔਰ ਕਪਿਲ ਜੀ ਦੇ ਸ਼ੋਅ 'ਚ ਵੀ ਆਉਂਦੇ ਨੇ, ਤੇ ਉਹਨਾਂ ਨਾਲ ਮਿਲ ਕੇ ਆਪਾਂ ਅਠਾਰਾਂ ਸਤੰਬਰ ਨੂੰ ਸੀਟੀ ਕੈਂਪਸ ਵਿਖੇ ਆਡੀਟੋਰੀਅਮ 'ਚ ਕਰ ਰਹੇ ਨੇ। ਔਰ ਇਹ ਟਿਕਟਡ ਸ਼ੋਅ ਹੋਏਗਾ ਔਰ ਟਿਕਟ ਦੀ ਜਿੰਨੀ ਵੀ ਕਲੈਕਸ਼ਨ ਹੋਏਗੀ, ਉਹ ਸਾਰੀ ਦੀ ਸਾਰੀ ਹੜ੍ਹ ਪੀੜਤਾਂ ਨੂੰ ਜਾਏਗੀ।
ਜਦੋਂ ਗੱਲ ਆਉਂਦੀ ਆ ਸੇਵਾ ਦੀ, ਜਦੋਂ ਗੱਲ ਆਉਂਦੀ ਹੈ ਕੁਝ ਅਨੋਖਾ ਕਰਨ ਦੀ ਜਾਂ ਸਮਾਜ ਨਾਲ ਖੜਨ ਦੀ, ਤਾਂ ਸਭ ਤੋਂ ਪਹਿਲਾਂ ਨਾਮ ਆਉਂਦਾ CT Group ਦਾ। ਅੱਜ ਅਸੀਂ ਮੁਲਾਕਾਤ ਕਰਦੇ ਹਾਂ CT Group ਦੇ ਮੈਨੇਜਿੰਗ ਡਾਇਰੈਕਟਰ ਮਨਵੀਰ ਜੀ ਨਾਲ। ਮਨਵੀਰ ਜੀ, ਬਹੁਤ ਬਹੁਤ ਸਵਾਗਤ ਹੈ ਇਸ ਇੰਟਰਵਿਊ ਦੇ ਵਿੱਚ। ਮੇਰਾ ਸਵਾਲ ਇਹ ਆ, ਜਿਵੇਂ ਤੁਸੀਂ ਫਲੱਡਸ ਵਿੱਚ ਲੋਕਾਂ ਨਾਲ, ਹੜ੍ਹ ਪੀੜਤਾਂ ਨਾਲ ਡਟ ਕੇ ਖੜੇ ਹੋਏ, ਤੁਸੀਂ ਮਹਿਰ ਫਿਲਮ ਦੇ ਨਾਲ ਵੀ ਤੁਸੀਂ ਯੋਗਦਾਨ ਪਾਇਆ ਕਿ ਲੋਕਾਂ ਨੂੰ ਮਦਦ ਪਹੁੰਚ ਸਕੇ। ਹੁਣ ਇੱਕ ਤੁਹਾਡੀ ਇੱਕ ਨਵੀਂ ਟਰਮ ਆਈ ਆ, ਫੰਡਰੇਜ਼ਰ ਸ਼ੋਜ਼, ਫੰਡਰੇਜ਼ਰ ਇਵੈਂਟਸ। ਇਹਦੇ ਬਾਰੇ ਦੱਸੋ ਕਿ ਇਹਦੇ ਜਿਹੜੇ ਪਿਛਲੀ ਵਿਜ਼ਨ ਹੈਗਾ ਆ, ਇਹਦਾ ਮਕਸਦ ਹੈਗਾ, ਤੁਹਾਨੂੰ ਇਦਾਂ ਦੀ ਮੋਟੀਵੇਸ਼ਨਸ ਆਉਂਦੀਆਂ ਕਿੱਥੋਂ ਆ ਕਿ ਤੁਸੀਂ ਹਮੇਸ਼ਾ ਹੀ ਕੁਝ ਅਜਿਹਾ ਕਰਦੇ ਹੋ ਜਿਹੜੀਆਂ ਸਮਾਜ ਲਈ ਇੱਕ ਮਿਸਾਲ ਕਾਇਮ ਕਰਦੀ ਆ?
ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ Punjab needs us right now. Punjab ਨੂੰ ਲੋੜ ਆ, ਜਿਵੇਂ ਕਿ ਹਰ ਸੈਲੈਬ੍ਰਿਟੀ, ਹਰ ਵੱਡਾ ਅਦਾਰਾ ਸਪੋਰਟ ਕਰ ਰਿਹਾ ਪੰਜਾਬ ਦੀ ਔਰ ਵੱਡੇ ਵੱਡੇ ਸਟਾਰਸ ਨੇ ਬਹੁਤ ਸਮਾਨ ਭੇਜਿਆ ਜੋ ਰਿਕੁਆਇਰਮੈਂਟ ਸੀਗੀਆਂ, ਤੇ CT Group ਨੇ ਵੀ ਸੋਚਿਆ ਕਿ ਅਸੀਂ ਵੀ ਆਪਣਾ ਯੋਗਦਾਨ ਜਿੰਨਾ ਪੈ ਸਕਦਾ ਆਪਾਂ ਪਾਈਏ। ਮੇਰੇ ਕੋਲ ਜਦੋਂ ਸਾਡੇ ਸਟਾਫ ਮੈਂਬਰਸ, ਸਾਡੇ ਬੱਚੇ ਆਉਂਦੇ ਸੀਗੇ ਕਿ "Sir, I want to help," ਤੇ ਫਿਰ ਮੈਂ ਸੋਚਿਆ ਕਿ ਹਰ ਬੰਦਾ ਛੋਟੀ ਛੋਟੀ ਹੈਲਪ ਉੱਥੇ ਕਿੱਦਾਂ ਪਹੁੰਚਾਈਏ। ਫਿਰ ਅਸੀਂ ਕਲੈਕਟਿਵਲੀ ਇੱਕ ਫੰਡ ਰੇਜ਼ਰ ਇਵੈਂਟਸ ਆਊਟ ਕੀਤੇ ਨੇ, ਜਿਸ ਵਿੱਚ ਜਿੰਨੇ ਵੀ ਸੈਲੈਬ੍ਰਿਟੀਜ਼ ਤੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਇਵੈਂਟ ਕਰਾਂਗੇ, ਇੱਕ ਸ਼ੋਅ ਕਰਾਂਗੇ ਜਿਹਦੀ ਕਲੈਕਸ਼ਨ ਸਾਰੀ ਸਾਰੀ ਹੜ੍ਹ ਪੀੜਤਾਂ ਨੂੰ ਜਾਏਗੀ। ਸੋ ਅਸੀਂ ਉਹਨਾਂ ਨਾਲ we are joining hands with them in this noble cause ਔਰ ਸਭ ਤੋਂ ਵੱਡਾ ਔਰ ਪਹਿਲਾ ਇਵੈਂਟ ਸ਼੍ਰੀ Rajiv Thakur ਜੀ ਨਾਲ, ਜੋ ਕਿ ਬਹੁਤ ਵੱਡੇ ਸਟੈਂਡ ਅਪ ਕਾਮੇਡੀਅਨ ਨੇ ਔਰ ਕਪਿਲ ਜੀ ਦੇ ਸ਼ੋਅ 'ਚ ਵੀ ਆਉਂਦੇ ਨੇ, ਤੇ ਉਹਨਾਂ ਨਾਲ ਮਿਲ ਕੇ ਆਪਾਂ ਅਠਾਰਾਂ ਸਤੰਬਰ ਨੂੰ ਸੀਟੀ ਕੈਂਪਸ ਵਿਖੇ ਆਡੀਟੋਰੀਅਮ 'ਚ ਕਰ ਰਹੇ ਨੇ। ਔਰ ਇਹ ਟਿਕਟਡ ਸ਼ੋਅ ਹੋਏਗਾ ਔਰ ਟਿਕਟ ਦੀ ਜਿੰਨੀ ਵੀ ਕਲੈਕਸ਼ਨ ਹੋਏਗੀ, ਉਹ ਸਾਰੀ ਦੀ ਸਾਰੀ ਹੜ੍ਹ ਪੀੜਤਾਂ ਨੂੰ ਜਾਏਗੀ in a proper planned way, ਤਾਂ ਕਿ ਜੋ ਜੋ ਰਿਕੁਆਇਰਮੈਂਟਸ ਉਹਨਾਂ ਦੀਆਂ, ਉਹ ਅਸੀਂ ਉਹਨਾਂ ਤੱਕ ਪਹੁੰਚਾ ਸਕੀਏ।
ਜਿਵੇਂ ਤੁਸੀਂ ਬੜੇ ਸਾਰੇ ਇਦਾਂ ਦੇ ਇਨੀਸ਼ੀਏਟਿਵਸ ਲੈ ਰਹੇ ਆ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਪੰਜਾਬ ਲਈ ਮਦਦ ਕਰਨ ਲਈ ਪਿੱਛੇ ਹਟ ਗਏ ਸੀ ਇੱਕ ਟਾਈਮ ਤੇ।
ਭਗਵੰਤ ਮਾਨ ਸਾਹਿਬ ਬਿਮਾਰ ਹੋ ਗਏ ਮੋਦੀ ਸਾਹਿਬ ਇੰਨੇ ਟਾਈਮ ਬਾਅਦ ਆਏ ਪੰਜਾਬ ਲਈ ਅਕਸਰ ਪੰਜਾਬ ਹੀ ਖੜਾ ਹੋਇਆ ਵਾ।
ਜੀ, ਜੀ।
ਇਹ ਜਿਹੜੀ ਇੱਕ ਉਦਾਹਰਣ ਆ, ਇਹ ਲੋਕਾਂ ਨੇ ਸਾਬਤ ਕਰਕੇ ਦਿਖਾਈ ਆ। ਇਹਦੇ ਵਿੱਚ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਪਾ ਰਹੇ ਆ। ਅਜਿਹੀਆਂ ਚੀਜ਼ਾਂ ਦੇ ਪਿਛਲੀ ਤੁਹਾਡੀ ਮਿਹਨਤ, ਇੰਨੇ ਤੁਹਾਡੇ ਵਿਜ਼ਨ, ਐਗਜ਼ੀਕਿਊਸ਼ਨ, ਇਹ ਕਿਵੇਂ ਤੁਹਾਡੇ ਲਈ ਪੋਸੀਬਲ ਹੁੰਦੀ, ਤੁਸੀਂ ਕਿਵੇਂ ਕਰਦੇ ਆ?
ਇਹ ਸਭ ਕਲੈਕਟਿਵ ਟੀਮ ਐਫਰਟ ਕਰਕੇ ਹੁੰਦਾ ਜੀ, because let's ਸੇ ਮੇਰੇ ਮਾਈਂਡ 'ਚ ਕੋਈ ਆਈਡੀਆ ਆਉਂਦਾ, I sit with the team, ਉਹ ਕਲੈਕਟਿਵ ਫਿਰ ਉਹਦੇ ਵਿੱਚ ਆਪਣੇ ਸੁਜੈਸ਼ਨਸ ਪਾਉਂਦੇ ਆ। So we come up with the proper planned ਇੱਕ ਟੀਮ ਵਰਕ ਨਾਲ ਨਿਕਲਦੇ ਆ ਕਿ ਕਿੱਦਾਂ ਆਪਾਂ ਉਹਨਾਂ ਤੱਕ ਰਾਈਟਫੁਲੀ ਤਰੀਕੇ ਨਾਲ ਚੀਜ਼ਾਂ ਪਹੁੰਚਾ ਸਕੀਏ। ਸੋ ਅਸੀਂ ਜਿੱਥੇ ਜਿੱਥੇ flood ਜ਼ਿਆਦਾ ਆਏ, ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਉੱਥੇ ਟੀਮਾਂ ਪਹਿਲਾਂ ਭੇਜੀਆਂ, ਉਹਨਾਂ ਤੋਂ ਚੈੱਕ ਕਰਵਾਇਆ ਕੋਈ ਰਿਕੁਆਇਰਮੈਂਟਸ ਕੀ ਹੈ, because ਬਹੁਤ ਤਰ੍ਹਾਂ ਦਾ ਰਾਸ਼ਨ ਚਲੇ ਗਿਆ, ਬਹੁਤ ਇੱਦਾਂ ਚੀਜ਼ਾਂ ਚਲੀ ਗਈ ਜਿਹੜੀ ਨਹੀਂ ਵੀ ਲੋੜ ਸੀਗੀ ਔਰ ਚੀਜ਼ਾਂ ਖਰਾਬ ਵੀ ਹੋ ਰਹੀਆਂ ਨੇ। ਜਿੱਦਾਂ ਹੁਣ ਸਭ ਤੋਂ ਜ਼ਿਆਦਾ ਲੋੜ ਹੈ ਮੈਡੀਕੇਸ਼ਨਸ ਦੀ, ਡਾਕਟਰੀ ਸੁਵਿਧਾਵਾਂ ਦੀ, ਐਂਡ ਉਹਨਾਂ ਦੀ ਵੀ ਅਸੀਂ ਟੀਮ ਬਣਾਈ, ਕਿਉਂਕਿ ਸਾਡੇ ਕੋਲ ਪੈਰਾਮੈਡੀਕਲ ਕੋਰਸਿਸ ਨੇ, ਫਿਜ਼ੀਓਥੈਰੇਪਿਸਟ ਐਂਡ ਐਨਸਥੀਸੀਆ, ਇਹ ਸਾਰੇ ਬੱਚੇ ਡਾਕਟਰਸ ਦੇ ਨਾਲ ਜਾ ਜਾ ਕੇ ਟੀਮਾਂ ਬਣ ਰਹੀਆਂ ਨੇ ਔਰ ਉਹਨਾਂ ਵਿੱਚ ਜਾ ਕੇ ਉਹਨਾਂ ਨੂੰ ਇੱਕ ਸਾਫ਼ ਪਾਣੀ ਮੁਹੱਈਆ ਕਰਾ ਰਹੇ ਨੇ ਔਰ ਉਹਨਾਂ ਨੂੰ ਮੈਡੀਕਲ ਏਡ ਦੇ ਰਹੇ ਨੇ, because ਇਸ ਟਾਈਮ ਪਾਣੀ ਹੁਣ ਰਿਸੀਡ ਕਰ ਰਿਹਾ, ਥੱਲੇ ਜਾ ਰਿਹਾ, ਥੱਲੋਂ ਵਾਟਰ ਬੋਰਨ ਪ੍ਰੋਬਲਮਸ ਆ ਰਹੀਆਂ, ਡਿਜ਼ੀਜ਼ਸ ਆ ਰਹੀਆਂ, ਸਨੇਕ ਬਾਈਟਸ ਆ ਰਹੀਆਂ। ਸੋ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖੇ ਹੋਏ ਅਸੀਂ ਆਪਣਾ ਪਲਾਨ ਥੋੜ੍ਹਾ ਚੇਂਜ ਕੀਤਾ। ਰਾਸ਼ਨ ਤੋਂ ਹਟ ਕੇ ਆਪਾਂ ਦਵਾਈਆਂ, ਮੈਡੀਕਲ ਏਡ ਐਂਡ ਇਹਨਾਂ ਚੀਜ਼ਾਂ ਵੱਲ ਆਏ ਹਾਂ, ਤਾਂ ਕਿ because to ਮੈਨੀ ਥਿੰਗਸ ਵੀ ਪਹੁੰਚ ਜਾਂਦੀਆਂ, ਉਹ ਖਰਾਬ ਜਾਂਦੀਆਂ। ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਪੰਜਾਬ ਜਦੋਂ ਆਪਣੇ ਵਾਸਤੇ ਵੀ ਖੜ੍ਹਦਾ, ਸਾਰੀ ਦੁਨੀਆ ਵਾਸਤੇ ਤਾਂ ਖੜ੍ਹਦਾ ਹੀ ਆ। ਮੈਂ ਸਲੂਟ ਕਰਦਾ ਹਾਂ organisation like Khalsa Aid and Global Sikh, ਜਿਨ੍ਹਾਂ ਨੇ ਬਹੁਤ ਕੰਮ ਕੀਤਾ ਔਰ ਪੂਰੇ ਦੁਨੀਆ 'ਚ ਕਰ ਰਹੇ ਨੇ ਔਰ ਪੰਜਾਬੀਅਤ ਦਾ ਨਾਮ ਬਹੁਤ ਉੱਪਰ ਚੱਕ ਰਹੇ ਨੇ। ਔਰ ਜੇ ਪੰਜਾਬ ਨੂੰ ਲੋੜ ਪਈ ਤੇ ਆਪਾਂ ਸਾਰੇ ਇਕੱਠੇ ਹਾਂ, ਬਟ ਸਰਕਾਰਾਂ ਜੋ ਆਪਣੀਆਂ ਕਰ ਰਹੀਆਂ ਉਹਨਾਂ ਦਾ ਕੰਮ ਹੈ ਜੀ, ਅਸੀਂ ਜੋ ਕਰ ਸਕਦੇ ਆਪਾਂ ਕਰ ਰਹੇ ਹਾਂ।
ਜਿਵੇਂ ਪਾਣੀ ਦਾ ਪੱਧਰ ਹੁਣ ਘਟਣਾ ਸ਼ੁਰੂ ਹੋ ਗਿਆ, ਹੁਣ ਅਗਲਾ ਦੌਰ ਪੰਜਾਬ ਲਈ ਥੋੜ੍ਹਾ ਜਿਹਾ ਕਠਿਨ ਰਹੂਗਾ, ਔਖਾ ਰਹੂਗਾ। ਕਿ CT Group ਅਗਲੇ ਛੇ ਮਹੀਨੇ ਜਾਂ ਸਾਲ, ਜਿੱਦਾਂ ਲੋਕਾਂ ਨੇ ਅਡੋਪਟ ਕਰ ਲਏ ਪਿੰਡ ਜਾਂ ਪਿੰਡਾਂ ਦੇ ਵਿੱਚ ਜਾ ਕੇ ਕੋਈ ਸੇਵਾਵਾਂ ਦੇਣ ਲੱਗ ਪਏ, ਅਗਲੇ ਛੇ ਮਹੀਨੇ ਸਾਲ ਤੱਕ ਵੀ CT Group ਅਜਿਹਾ ਹੀ ਇੱਦਾਂ ਹੀ ਕੰਮ ਕਰਦਾ ਰਹੂਗਾ?
ਬਿਲਕੁਲ ਜੀ, because ਤੁਸੀਂ ਦੇਖੋ ਜਿੰਨਾ ਕੁ ਪਾਣੀ ਆ ਗਿਆ, ਮੈਨੂੰ ਨਹੀਂ ਲੱਗਦਾ ਕਿ ਜਿਹੜੀ ਕਰੰਟ ਕ੍ਰੌਪ ਸੀਗੀ ਫਾਰਮਰਸ ਦੀ ਔਰ ਅਗਲੀ ਕ੍ਰੌਪ, ਇਹਦੇ ਤੋਂ ਕੁਝ ਯੀਲਡ ਨਹੀਂ ਹੋਣਾ, ਉਹਨਾਂ ਨੂੰ ਨੁਕਸਾਨ ਬਹੁਤ ਹੋਣਾ। ਨੋ ਡਾਊਟ ਮੇਰੇ ਖਿਆਲ ਐਕਸ ਅਮਾਊਂਟ ਪਰ ਏਕੜ ਸਰਕਾਰ ਨੇ ਦੇਣੀ ਵੀ ਹੈ, which might not be enough for them. ਅਤੇ ਉਹਦੇ ਵਿੱਚ CT Group ਦਾ ਹੀ ਯੋਗਦਾਨ ਰਹੇਗਾ ਕਿ ਅਸੀਂ ਈਵਨ ਆਊਟ ਕੀਤਾ ਜੀ, ਜਿਹੜੇ ਬੱਚੇ ਪੇਰੈਂਟਸ ਅਫੈਕਟਡ ਹੈ ਇਸ ਚੀਜ਼, ਉਹਨਾਂ ਦੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ। ਪਲੱਸ ਉਸ ਤੋਂ ਇਲਾਵਾ ਸਭ ਤੋਂ ਜ਼ਰੂਰੀ, ਜਿਵੇਂ ਮੈਂ ਦੱਸਿਆ, ਮੈਡੀਕਲ ਏਡ। ਆਉਣ ਵਾਲੇ ਟਾਈਮ ਵਿੱਚ ਇੰਨੇ ਕੁ ਡਿਜ਼ੀਜ਼ ਆਉਣੇ ਆ, ਉਹਨਾਂ ਨੂੰ ਮੱਦੇਨਜ਼ਰ ਅਸੀਂ ਮੈਡੀਕਲ ਟੀਮ ਜਿਹੜੀ ਬਣਾਈ ਹੈ, ਉਹ ਉਹਨਾਂ ਦੇ ਨਾਲ ਖੜਨਗੀਆਂ ਔਰ ਉਹ ਹਰ ਮਹੀਨੇ ਅਗਲੇ ਕੁਛ ਮਹੀਨੇ ਉਹਨਾਂ ਤੱਕ ਜਾਂਦੀਆਂ ਰਹਿਣਗੀਆਂ ਔਰ ਉੱਥੇ ਰਹਿਣਗੀਆਂ, ਕਿਉਂਕਿ ਇੱਕ ਦਿਨ ਦਾ ਟਾਸਕ ਨਹੀਂ ਹੈਗਾ। ਸੋ ਇੱਕ ਪੂਰਾ ਪਲਾਨਡ ਵੇ ਨਾਲ ਆਪਾਂ ਚੱਲ ਰਹੇ ਹਾਂ ਔਰ ਜਿੰਨਾ ਕਿ ਆਪਾਂ ਕਰ ਸਕਦੇ ਹਾਂ ਕਲੈਕਟਿਵਲੀ, ਜਿਵੇਂ ਕਿ ਫੰਡਰੇਜ਼ਰ ਇਵੈਂਟਸ ਹੋ ਰਿਹਾ, because ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਇਕੱਲਾ ਇੱਕ ਅਦਾਰਾ ਕੁਛ ਨਹੀਂ ਕਰ ਸਕਦਾ, ਇਹ ਟੀਮ ਵਰਕ ਹੈ ਔਰ ਸਾਰੇ ਸਾਡੇ ਨਾਲ ਜੁੜ ਰਹੇ। ਈਵਨ ਮੇਰੇ ਕੋਲ ਬੱਚੇ ਆ ਰਹੇ, ਉਹਨਾਂ ਦੇ ਪੇਰੈਂਟਸ ਆ ਰਹੇ ਆ ਕਿ ਅਸੀਂ ਤੁਹਾਡੀ ਟਿਕਟਾਂ ਖਰੀਦਾਂਗੇ। ਉਹਨਾਂ ਨੇ ਮਹਿਰ ਫਿਲਮ ਦਾ ਵੀ ਟਿਕਟਾਂ ਜੋ ਸਾਡੇ ਕੋਲ ਲਿੱਤੀਆਂ। ਇੱਦਾਂ ਉਹ ਸਾਡੇ ਨਾਲ ਜੁੜ ਕੇ ਆਪਾਂ ਅਗਲੇ ਛੇ ਮਹੀਨੇ, ਸਾਲ, ਜਦੋਂ ਤੱਕ ਲੋੜ ਪਏਗੀ, ਆਪਾਂ ਫਾਰਮਰਸ ਦੀ ਔਰ ਪਿੰਡ ਵਾਲਿਆਂ ਦੀ ਮਦਦ ਕਰਾਂਗੇ।
ਇਹ ਸਨ ਕੁਝ ਰਿਵਿਊ CT Group ਦੇ ਮੈਨੇਜਿੰਗ ਡਾਇਰੈਕਟਰ ਮਨਵੀਰ ਜੀ ਦੇ। ਜਿਵੇਂ ਕਿਹਾ ਜਾਂਦਾ ਆ ਅਕਸਰ, ਪੰਜਾਬ ਨਾਲ ਹਮੇਸ਼ਾ ਪੰਜਾਬ ਹੀ ਖੜਦਾ ਆ। ਪੰਜਾਬ ਇਸ ਟਾਈਮ ਪੂਰਾ ਡਟ ਕੇ ਖੜਾ ਆ। ਕੁਛ ਇੱਕ ਸ਼ੇਰ ਵਾ ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਵਾਰ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਕੁਝ ਅਜਿਹੇ ਨੌਜਵਾਨ, ਅਜਿਹੇ ਸ਼ਖਸ ਜੋ ਪੰਜਾਬ ਲਈ ਸੇਵਾ ਕਰ ਰਹੇ ਨੇ, ਉਹਨਾਂ ਨੂੰ ਸਲੂਟ ਆ ਤੇ ਲੋਕਾਂ ਨੂੰ ਵੀ ਇਹੀ ਅਪੀਲ ਆ ਕਿ ਹਾਂ, ਪੰਜਾਬ ਲਈ ਡਟ ਕੇ ਖੜੇ ਹੋਵੋ। ਧੰਨਵਾਦ।